ਲਓ ਵੀ, ਮੈਂ ਲੰਘਣ ਲੱਗਾ ਸੀ ਤੇ ਇੱਧਰ ਪਿੰਡ ਵਿੱਚ ਕਾਰਜ ਸ਼ੁਰੂ ਹੋ ਗਏ ਆ ਬਈ। ਵਧੀਆ ਉਪਰਾਲਾ ਨਵੀਂ ਪੰਚਾਇਤ ਦਾ। ਹੈਲੋ, ਬੱਚੇ ਆਏ ਆ ਮੱਥਾ ਟੇਕ ਕੇ। ਤੇ ਇੱਧਰ ਭਾਜੀ ਵੀ ਹੁਣੀ ਇੱਥੇ ਖੜੇ ਆ। ਇਹ ਭਾਜੀ, ਇੱਥੇ ਪਹਿਲਾਂ ਜਿੱਦਾਂ ਪੈਪ ਪਿਆ ਨਹੀਂ ਸੀ?
ਨਹੀਂ, ਪਹਿਲਾਂ ਨਹੀਂ ਸੀ।
ਤੇ ਉਹ ਜਿੱਦਾਂ ਪਾਣੀ ਪੂਣੀ ਰੁਕਦਾ ਸੀ ਇੱਥੇ?
ਹਾਂ, ਬਾਰਿਸ਼ ਨੂੰ।
ਤੇ ਉਹ ਹੁਣ ਨਿਕਾਸ ਹੋ ਜੂਗਾ। ਕਿੱਥੇ ਕੁ ਤੱਕ ਪੈਣ ਲੱਗੀ ਪਾਈਪਲਾਈਨ?
ਸਾਹਮਣੇ, ਸਾਹਮਣੇ ਆ, ਜਿੱਥੇ ਜਿੰਮੀ ਕੀਆਂ ਦੁਕਾਨਾਂ, ਉੱਥੇ ਤਾਈਂ।
ਠੀਕ ਹੈ ਜੀ। ਆ ਬਈ, ਤੁਸੀਂ ਵੀ ਦੱਸਿਓ ਭਰਾ, ਤੁਹਾਡੇ ਪਿੰਡ 'ਚ ਸਰਪੰਚਾਂ ਨੇ ਕੰਮ ਸ਼ੁਰੂ ਕੀਤੇ ਆ ਹਜੇ ਕਿ ਨਹੀਂ? ਅਜੇ ਗ੍ਰਾਂਟਾਂ ਦਾ ਹਿਸਾਬ ਕਿਤਾਬ ਅਜੇ ਆਇਆ ਨਹੀਂ। ਆਹ ਦੇਖ ਲਓ ਜੀ, ਪਾਈਪਲਾਈਨ ਪੈ ਰਹੀ ਆ। ਮਤਲਬ ਨਾਲੀਆਂ ਨੂਲੀਆਂ ਵਾਲਾ ਕੰਮ ਜਿਹੜਾ ਸੀਗਾ ਉਹ ਖਤਮ ਹੋ ਗਿਆ ਤੇ ਹੁਣ ਆ ਸੜਕ ਬਣ ਰਹੀ ਆ। ਸਰਪੰਚ ਸਾਹਿਬ ਵੀ ਖੜੇ ਆ, ਕਰਾਉਂਦੇ ਉਹਨਾਂ ਨਾਲ ਗੱਲਬਾਤ। ਤੇ ਤਲਵੈਣੀ ਵੱਲ ਪੰਚਾਇਤ ਵਾਲੇ ਦੋਨੇ ਵੀਰ ਖੜੇ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਬਾਲੀਆ ਸਾਹਿਬ। ਠੀਕ ਹੈ ਜੀ। ਸਰਪੰਚ ਸਾਹਿਬ, ਇੱਥੇ ਕੀ ਦਿੱਕਤ ਕੀ ਆਉਂਦੀ ਸੀਗੀ ਜਿਹੜਾ ਆਪਾਂ ਪਾਈਪਲਾਈਨ ਪਾਈ ਇਹ?
ਇਹ ਜਿੱਦਾਂ ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਰਿਵਾਜ ਚੱਲਿਆ ਪਿੰਡਾਂ ਸਾਰਿਆਂ 'ਚ, ਸੀਵਰੇਜ ਦੀਆਂ ਜਿਹੜੀਆਂ ਪਾਈਪਾਂ ਪੈ ਰਹੀਆਂ, ਨਾਲੀਆਂ ਬੰਦ ਹੋ ਗਈਆਂ, ਖਤਮ ਹੋ ਗਈਆਂ। ਉਹ ਹੁਣ ਜਿਹਦੇ ਜਿਹਦੇ ਨਹੀਂ ਜਿੱਥੇ ਏਰੀਏ 'ਚ ਪਈ, ਉਹ ਸਾਰੇ ਬੰਦੇ ਕਹਿੰਦੇ ਕਿ ਸਾਡੇ ਇੱਥੇ ਪਾਈਪਲਾਈਨ ਨਹੀਂ ਪਈ, ਸਾਡੇ ਵੀ ਪਾਓ। ਆਪਾਂ ਜਿੱਦਾਂ ਇਹ ਗਲੀ ਬਣਾਉਣੀ ਸੀ ਹੁਣ, ਤੇ ਕਈ ਵਾਰ ਕੀ ਹੁੰਦਾ, ਗਲੀ ਬਣਨ ਤੋਂ ਬਾਅਦ ਪੱਟੀ ਜਾਂਦੀ, ਫੇਰ ਦੁਬਾਰਾ ਕਹਿੰਦੇ ਪਾਈਪ ਪਾ ਦਿਓ।
ਉਹ ਖਰਚੇ ਦਾ ਕੋਈ ਫਾਇਦਾ ਨਹੀਂ ਹੁੰਦਾ।
ਉਹ ਇਹ ਦਿੱਕਤਾਂ ਬਹੁਤ ਆਈਆਂ ਪਹਿਲੇ ਟਾਈਮ 'ਚ, ਕਿਉਂਕਿ ਕੁਛ ਨੌਲੇਜ ਦੀ ਕਮੀ ਕਹਿ ਲਓ ਤੇ ਕੁਛ ਮਹਿਕਮੇ ਵੱਲੋਂ ਮਿਸਗਾਈਡ ਕੀਤਾ ਗਿਆ ਪੰਚਾਂ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਕਿ ਕਦੀ ਕੋਈ ਤਾਰਾਂ ਪਾਉਣ ਵਾਲਾ ਆ ਗਿਆ। ਅਸੀਂ, ਤੁਸੀਂ ਵੀ ਦੇਖੇ ਹੋਣੇ ਇਦਾਂ ਦੇ।
ਹਾਂ ਹਾਂ, ਬਹੁਤ ਹੁੰਦੇ ਹੀ ਰਹਿੰਦੇ।
ਗਲੀ ਬਣ ਗਈ, ਆਪਣੇ ਪਿੰਡ 'ਚ ਹੀ ਹੋਇਆ, ਆਪਣੇ ਪਿੰਡ ਸਾਰੇ ਇੰਟਰਲੋਕ ਲੱਗ ਗਏ ਆ ਪਹਿਲਾਂ।
ਪੱਟ ਪਟਾਈ ਆ ਫੇਰ।
ਇੰਟਰਲੋਕ ਲੱਗਣ ਤੋਂ ਬਾਅਦ ਆਪਣੀ ਵਾਟਰ ਸਪਲਾਈ ਆ ਗਈ, ਫਿਰ ਉਹ ਵਾਟਰ ਸਪਲਾਈ ਦੀ ਪਈਆਂ। ਫਿਰ ਉਸ ਤੋਂ ਬਾਅਦ ਉਹਨੂੰ ਚਿਣਨ ਵਾਸਤੇ ਜਿਹੜਾ ਆ ਮਹਿਕਮੇ ਵੱਲੋਂ ਕੋਈ ਬੰਦਾ ਨਹੀਂ ਆਇਆ। ਉਹ ਜਦੋਂ ਲੋਕੀ ਵੇਟ ਕਰਦੇ ਰਹੇ 20 ਦਿਨ, 25 ਦਿਨ, ਮਹੀਨਾ, ਉਹ ਸਾਰਿਆਂ ਨੇ ਆਪਣੇ ਆਪਣੇ ਘਰ ਮੂਹਰੇ, ਦੁਕਾਨ ਮੂਹਰੇ ਚਿਣਨਾ ਸ਼ੁਰੂ ਕਰਤਾ। ਉਹਨਾਂ ਕੀ ਹੋਇਆ, ਬੈਲੈਂਸ ਵਿਗੜ ਗਿਆ ਗਲੀਆਂ ਦਾ। ਤੁਸੀਂ ਦੇਖੋ ਜਾ ਕੇ, ਅੱਜ ਵੀ ਗਲੀਆਂ ਦਾ ਬੈਲੈਂਸ ਵਿਗੜਿਆ। ਉਹ ਫਿਰ ਗੱਲ ਨਹੀਂ ਬਣਦੀ ਜਦੋਂ ਇੰਟਰਲੋਕ ਨੂੰ ਪੁੱਟ ਕੇ ਤੁਸੀਂ ਕਰਦੇ ਨਾ। ਤੇ ਆਪਾਂ ਇੱਥੇ ਇੰਟਰਲੋਕ ਲਾਉਣਾ ਸੀਗਾ, ਜਿੱਦਾਂ ਪਿੱਛੋਂ ਸ਼ੁਰੂ ਹੋਏ ਆ, ਉੱਥੋਂ ਜਿੱਥੋਂ ਛੱਡਿਆ ਉੱਥੋਂ ਸ਼ੁਰੂ ਕਰਕੇ ਇੱਥੇ ਤੱਕ ਲੈ ਕੇ ਆਉਣਾ।
ਮਤਲਬ ਆਹ ਜਿਹੜੀ ਸੜਕ ਹੈ ਦੁਬਾਰਾ ਬਣੂਗੀ ਹੁਣ ਨਾ?
ਹਾਂਜੀ, ਇਹ ਹੁਣ ਇੰਟਰਲੋਕ ਵਾਲੀ ਬਣੂਗੀ ਜੀ।
ਇਹ ਕਈ ਬੰਦੇ ਜਿੱਦਾਂ ਪਿੰਡਾਂ ਦੇ ਜਿਹੜੇ ਜਿੱਦਾਂ ਸਰਪੰਚ ਆ ਜਾਂ ਪਿੰਡਾਂ ਦੇ ਜਿਹੜੇ ਉਹਨਾਂ ਦੇ ਸਪੋਰਟਰ ਸੀਗੇ, ਉਹ ਕਈ ਵੇਲੇ ਕਹਿਣ ਲੱਗ ਪੈਂਦੇ ਆ ਵੀ ਯਾਰ ਸਾਡੇ ਤਾਂ ਅਜੇ ਕੰਮ ਸ਼ੁਰੂ ਨਹੀਂ ਹੋਏ, ਵੀ ਤੁਹਾਡੇ ਸਰਪੰਚ ਤੋਂ ਇਦਾਂ ਦੀ ਕਿਹੜੀ ਗਿੱਦੜ ਸਿੰਗੀ ਆ ਜਿਹੜਾ ਵੀ ਕੰਮ ਸ਼ੁਰੂ ਅਜੇ ਕਰ ਦਿੱਤੇ ਆ। ਇਹ ਕੋਈ ਮਾੜਾ ਤੇ ਦੱਸ ਦਿਓ, ਕਿਸੇ ਦੇ ਕੋਈ ਭਲੇ ਦਾ ਕੰਮ ਹੋ ਜਾਊਗਾ, ਕਿਸੇ ਦੇ ਕੰਮ ਆ ਜਾਊਗੀ ਕਿਸੇ ਸਰਪੰਚ ਪੰਚ ਦੇ ਗੱਲ ਇਹ।
ਮੈਂ ਦੱਸਦਾ, ਬਹੁਤ ਸਾਰੇ ਮੇਰੇ ਭਰਾ ਸਰਪੰਚ ਪੰਚਾਇਤਾਂ ਦਾ ਮੈਨੂੰ ਵੀ ਕਾਲਾਂ ਆਉਂਦੀਆਂ ਕਿ ਸਰਪੰਚ ਸਾਹਿਬ ਤੁਸੀਂ ਕੰਮ ਕਰਾਉਂਦੇ ਪਏ ਆ। ਇਹ 'ਚ ਮੈਂ ਤੁਹਾਨੂੰ ਦੱਸ ਦਵਾਂ ਕਿ ਜਦੋਂ ਮੈਂ ਸੋਚਿਆ ਵੀ ਨਹੀਂ ਸੀ ਵੀ ਆਪਾਂ ਸਰਪੰਚੀ ਲੜਨੀ ਆ, ਜਦੋਂ ਪਿਛਲੀਆਂ ਪੰਚਾਇਤਾਂ ਭੰਗ ਹੋਈਆਂ, ਆਪਾਂ ਉਦੋਂ ਜਦੋਂ ਪ੍ਰਬੰਧਕ ਲੱਗੇ ਸੀ, ਕੁਝ ਮਤੇ ਉਦੋਂ ਪਵਾਏ ਸੀ, ਕਿਉਂਕਿ ਮੈਂ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਪਾਰਟੀ ਵੱਲੋਂ ਆ, ਉਹ 'ਚ ਜ਼ਿਲ੍ਹਾ ਸੈਕਟਰੀ ਵੀ ਆ, ਤੇ ਮੈਂ ਉਦੋਂ ਪ੍ਰਬੰਧਕ ਕੋਲੋਂ ਮਤੇ ਪਵਾ ਲਏ ਸੀ ਬਹੁਤ ਕੰਮਾਂ ਦੇ, ਜਦੋਂ ਪੰਚਾਇਤਾਂ ਨਹੀਂ ਸੀਗੀਆਂ। ਤੇ ਇਹ ਕੰਮ ਉਦੋਂ ਪ੍ਰਬੰਧਕ ਦੇ ਵਿੱਚ ਅਸੀਂ ਪਵਾਏ ਹੋਏ ਮਤੇ ਪਾਸ ਕੀਤੇ ਹੋਏ ਆ, ਤੇ ਕੁਝ ਪੈਸੇ ਪਹਿਲਾਂ ਆਏ ਸੀ। ਹਾਲੇ ਫਿਲਹਾਲ ਮੈਂ ਇੱਥੇ ਕਲੀਅਰ ਕਰ ਦਵਾਂ, ਕਈਆਂ ਨੂੰ ਵਹਿਮ ਆ, ਆਪਾਂ ਨੂੰ ਸਿਰਫ 2 ਲੱਖ ਦੀ ਗ੍ਰਾਂਟ ਆਈ ਇੱਕ, ਜਿੱਦਾਂ ਦੀ ਪੰਚਾਇਤ ਬਣੀ ਆ ਸਿਰਫ, ਹਨਾ।
ਜਦੋਂ ਦੀ ਪੰਚਾਇਤ ਬਣ ਅੜਾਓ ਕਦੇ ਨਹੁੰ ਨੂੰ, ਲਿਆਓ 2-4 ਕਰੋੜ ਤੇ ਜਿਹੜੇ ਕਾਰਜ ਰਹਿੰਦੇ ਆ।
ਕਰਨਗੇ, ਗੁਰੂ ਮਹਾਰਾਜ ਕਿਰਪਾ ਕਰਨਗੇ। ਪਾਰਟੀ ਪੂਰਾ ਸਾਥ ਦੇ ਰਹੀ ਆ, ਸਰਕਾਰ ਵੀ ਦੇ ਰਹੀ ਆ। ਕੱਲ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲੁਧਿਆਣੇ ਬਿਆਨ ਦਿੱਤਾ ਕਿ ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ, ਹਨਾ। ਆਪਾਂ ਕੰਮ ਕਰਨ ਵਾਲੇ ਬਣੀਏ। ਜਿਹੜੇ ਜਿਹੜੇ ਕੰਮ ਰਹਿੰਦੇ ਪਿੰਡ ਦੇ, ਮੈਂ ਸਾਰੀਆਂ ਵੀਡੀਓ 'ਚ ਪਹਿਲੇ ਵੀ ਕਿਹਾ ਕਿ 1 ਸਾਲ ਦਾ ਟਾਈਮ ਦਿਓ। ਤੁਹਾਡੇ ਬਿਨਾਂ ਕਹਿਣ ਤੋਂ ਆ ਮੈਨੂੰ ਕਿਸੇ ਨੇ ਕਿਹਾ ਨਹੀਂ ਸੀ ਪੈਪ ਪਾ ਦਿਓ, ਆ ਲਾਈਨ ਕਿਸੇ ਨੇ ਕਿਹਾ ਨਹੀਂ ਪਾਉਣ ਵਾਸਤੇ, ਪਰ ਜਦੋਂ ਅਸੀਂ ਗਲੀ ਬਣਾਉਣੀ ਆ, ਅਸੀਂ ਦੇਖਿਆ ਵੀ ਇੱਥੇ ਨਹੀਂ ਹੈਗੀ ਲਾਈਨ। ਅਸੀਂ ਪਹਿਲਾਂ ਜਿਹੜੀ ਵੀ ਗਲੀ ਬਣਾਵਾਂਗੇ, ਜਿਹੜੀ ਲਾਈਨ ਕੋਈ ਪਹਿਲਾਂ ਪੈਣ ਵਾਲੀ, ਜਿਹੜਾ ਕੰਮ ਹੋਣ ਵਾਲਾ, ਉਹ ਆਪਣੇ ਆਪ ਕਰਾਂਗੇ। ਹੁਣ ਜਦੋਂ ਆਹ ਲਾਈਨ ਪਾਈ ਆ, ਹੁਣ ਪਿੰਡ 'ਚ ਜਿੱਥੇ ਜਿੱਥੇ ਰਹਿੰਦਾ ਉਹ ਸਾਰੇ ਉਦਾਂ ਦੇ, ਜਦੋਂ ਇੱਥੋਂ ਪੱਟ ਪਟਾਈਆ ਸ਼ੁਰੂ ਹੋ ਗਏ, ਨਾਲ ਹੀ ਫੋਨ ਆਉਣ ਲੱਗ ਪਏ ਵੀ ਸਾਡੇ ਵੀ ਲਾਈਨ ਰਹਿੰਦੀ ਆ, ਵੀ ਪਾ ਦਿਓ। ਜਿੱਦਾਂ ਆਪਣੇ ਵੀਰ ਤਾਰੀ ਹੋਣਾਂ ਵਾਲੀ ਗਲੀ ਆ, ਉਹਨਾਂ ਦਾ ਫੋਨ ਆਇਆ।
ਹਾਂਜੀ ਹਾਂਜੀ।
ਇੱਕ ਜਿੱਥੋਂ ਕਮਾਨ ਵਾਲੇ ਪਾਸੇ ਨੂੰ ਜਿਹੜੀ ਚੜਾਈ ਉਤਰਦੇ ਆ ਆਪਾਂ ਥੱਲੇ ਨੂੰ, ਵੀ ਆਪਾਂ ਜਿਹੜੇ ਬਾਬੇ ਦੀ ਹੱਟੀ ਤੇ ਨਾ ਕੋਨਾ ਆ, ਇਧਰੋਂ ਮਨੀਲਾ ਸੋਡਾ ਵਾਲਿਆਂ ਦੇ ਘਰ ਤੋਂ ਲੈ ਕੇ ਜਿੱਥੋਂ ਤਰਾਈ ਉਤਰਦੀ ਆ, ਉਹ ਲਾਈਨ 'ਚ ਨਹੀਂ ਸੀਵਰੇਜ ਹੈਗਾ, ਉਹਨਾਂ ਦਾ ਵੀ ਕੋਲ ਆਈ।
ਹਾਂਜੀ, ਆ ਦੀਪ ਉਹਨਾਂ ਦੇ ਘਰਾਂ ਵੱਲ। ਅੱਛਾ ਜੀ। ਓਕੇ, ਕਾਲੂ ਕੇ ਘਰਾਂ ਵੱਲ।
ਹਾਂ, ਉੱਥੇ ਵੀ ਉਹਨਾਂ ਦੀ ਵੀ ਕੋਲ ਆਈ। ਮੈਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਤੁਸੀਂ ਵੇਟ ਕਰੋ, ਸਮੇਂ ਸਿਰ ਆਪਣੇ ਆਪ ਕੰਮ ਹੁੰਦਾ ਜਾਏਗਾ। ਅਸੀਂ ਬੈਠਣਾ ਨਹੀਂ ਹੈਗਾ, ਇੱਕ ਦਿਨ ਵੀ ਨਹੀਂ ਬੈਠੇ। ਤੇ ਸ਼ਾਇਦ ਤੁਹਾਨੂੰ ਪਤਾ ਕਿ ਆਪਾਂ ਹੌਦੀਆਂ ਦਾ ਵੀ ਕੰਮ ਕਰ ਰਹੇ ਹਾਂ, ਸਾਫ਼ ਕਰ ਰਹੇ ਹਾਂ, ਹੌਦੀਆਂ ਸਫਾਈ ਕਰ ਰਹੇ ਹਾਂ। ਕੁਝ ਕੰਮ ਇਦਾਂ ਦੇ ਆ ਜਿਹੜੇ ਮੈਂ ਤੁਹਾਨੂੰ ਦੱਸਾਂ ਵੀ ਜਿੱਦਾਂ ਹੁਣ ਤੁਹਾਨੂੰ ਕਹਿੰਦੇ ਵੀ ਕਈ ਤੁਹਾਨੂੰ ਵੀ ਪੁੱਛਦੇ ਆ ਵੀ ਕਿਹੜੀ ਗਿੱਦੜ ਸਿੰਗੀ ਆ। ਮੈਂ ਇੱਥੇ ਇੱਕ ਗੱਲ ਸਾਰੀਆਂ ਪੰਚਾਇਤਾਂ ਨੂੰ, ਸਾਰੇ ਸਰਪੰਚ ਸਾਹਿਬਾਂ ਨੂੰ ਦੱਸ ਦਵਾਂ ਕਿ ਕੁਝ ਕੰਮ ਇਦਾਂ ਦੇ ਹੁੰਦੇ ਆ ਜਿਹੜੇ ਪੈਸੇ ਨਾਲ ਨਹੀਂ, ਨੀਤ ਨਾਲ ਹੁੰਦੇ ਕੇਵਲ।
ਨੀਤ ਹੋਣੀ ਜ਼ਰੂਰੀ ਆ।
ਤੁਹਾਡੀ ਨੀਤ ਹੋਣੀ ਚਾਹੀਦੀ ਆ। ਬਹੁਤੇ ਕੰਮ ਇਦਾਂ ਦੇ ਆ, ਬਿਲਕੁਲ, ਬਹੁਤੇ ਕੰਮ ਇਦਾਂ ਦੇ ਆ ਜਿਹੜੇ ਦੇਖਣ ਨੂੰ ਛੋਟੇ ਲੱਗਦੇ ਆ, ਕੋਈ ਸਫਾਈ ਦੇ ਹੋ ਗਏ, ਕੋਈ ਹੋਰ ਛੋਟੇ ਮੋਟੇ ਕੰਮ, ਉਹਨਾਂ ਲਈ ਸਿਰਫ ਪਤਾ ਹੀ ਗੱਲ ਬੰਦਾ ਸੋਚਦਾ ਯਾਰ ਆਹ ਕੋਈ ਕੰਮ ਥੋੜ੍ਹਾ ਆ, ਹਨਾ, ਇਹ ਮੇਰੇ ਕਰਨ ਦਾ ਥੋੜ੍ਹਾ ਆ।
ਸਰਪੰਚ ਮਤਲਬ ਮਨ ਵਿੱਚ ਹੋਣਾ ਚਾਹੀਦਾ ਮੈਂ ਕੰਮ ਕਰਨਾ।
ਲੇਕਿਨ ਉਹ ਤੁਸੀਂ ਕਰ ਸਕਦੇ ਆ, ਜਦੋਂ ਤੁਸੀਂ ਕਰੋਗੇ ਲੋਕ ਵੀ ਤੁਹਾਨੂੰ ਸਰਾਹੁਣਗੇ। ਲੋਕ
ਨਹੀਂ, ਪਿੰਡ ਦੇ ਲੋਕ ਕਿੱਦਾਂ ਸਾਥ ਦੇ ਰਹੇ ਆ? ਕਿਉਂਕਿ ਨਵੀਂ ਨਵੀਂ ਪੰਚਾਇਤ ਬਣੀ ਆ, ਹਜੇ ਤਾਂ ਕੀ ਕਹਿੰਦੇ ਹੁੰਦੇ ਆ ਵੀ ਜਿੱਦਾਂ ਨਵੀਂ ਵਿਆਹੀ ਕੋਈ ਆਉਂਦੀ ਉਹਦਾ ਚੂੜਾ ਵੀ ਨਹੀਂ ਲੱਥਾ ਹੁੰਦਾ ਨਾ, ਪਰ ਫੇਰ ਵੀ ਜਿੱਦਾਂ ਕੀ ਕਹਿੰਦੇ ਹੁੰਦੇ ਰਸੋਈ ਸਾਂਭ ਲਈ ਆ, ਘਰ ਸਾਂਭ ਲਿਆ ਆ,
ਸਾਰੇ ਸਾਥ ਦੇ ਰਹੇ ਆ, ਸਾਰੇ ਜਾਣੇ ਸਾਥ ਦੇ ਰਹੇ ਆ, ਚਾਹੇ ਬੱਚਾ, ਬੁੱਢਾ, ਬਜ਼ੁਰਗ, ਸਾਰੇ। ਆ ਦੇਖੋ ਸਾਡੇ ਸਿਆਣੇ ਬਜ਼ੁਰਗ ਖੜੇ ਆ ਇੱਥੇ ਹੁਣ ਮੋਹਤਬਰ ਪਿੰਡ ਦੇ, ਹਨਾ। ਹਰ ਬੰਦਾ ਸਰਾਹੁੰਦਾ। ਤੁਸੀਂ ਚੰਗਾ ਕੰਮ ਕਰੋਗੇ, ਤੁਹਾਡੇ ਵਿਰੋਧੀ ਵੀ ਸਰਾਹੁਣਗੇ। ਮੈਂ ਸਾਰੇ ਸਰਪੰਚਾਂ ਨੂੰ, ਭਰਾਵਾਂ ਨੂੰ ਇੱਕ ਬੇਨਤੀ ਕਰਦਾ ਕਿ ਕੁਝ ਕੰਮ ਇਦਾਂ ਦੇ ਜਿਹੜੇ ਬਿਨਾਂ ਪੈਸੇ ਦੇ ਵੀ ਹੁੰਦੇ ਆ। ਤੁਸੀਂ ਥੋੜੇ ਥੋੜੇ 2-2, 4-400, 5-500 ਇਕੱਠਾ ਕਰਕੇ ਪਾਸੇ ਭਾਈਚਾਰੇ ਤੋਂ NRI ਭਰਾ ਮਦਦ ਕਰ, ਜਦੋਂ ਤੁਸੀਂ ਕਰਨ ਲੱਗ ਪਏ ਨਾ, ਛੋਟੇ ਛੋਟੇ ਵੀ ਕਰਨ ਲੱਗ ਪਏ, ਨਹੀਂ ਆਉਂਦੀ ਭਾਜੀ, ਬਿਲਕੁਲ ਨਹੀਂ ਆਉਂਦੀ।
ਫਿਰ ਮਾਇਆ ਦੀ ਕਮੀ ਨਹੀਂ ਆਉਂਦੀ ਹੁੰਦੀ। ਬਸ ਲੋਕਾਂ ਨੂੰ ਲੱਗੇ ਤਾਂ ਸਹੀ ਵੀ ਪੈਸਾ ਸਹੀ ਲੱਗ ਰਿਹਾ, ਲੋਕ ਆਪ ਪੈਸੇ ਦਿੰਦੇ ਆ।
ਮੈਂ ਅੱਜ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਆਪਣੇ ਇੱਕ ਗੁੜੀਆ 22 ਸਾਲ ਦੀ ਆ, ਸਟੇਸ਼ਨ ਕਲੋਨੀ ਉਹਨਾਂ ਦਾ ਕਿਰਾਏ ਤੇ ਰਹਿੰਦੇ ਆ, ਉਹਨੂੰ ਕੋਈ ਪ੍ਰੋਬਲਮ ਆਉਂਦੀ, ਆਪਰੇਸ਼ਨ ਹੋਣਾ ਸੀਗਾ।
ਤਾਂ ਮੈਂ ਛੋਟੀ ਜਿਹੀ ਵੀਡੀਓ ਪਾਈ ਇੱਕ, ਹਨਾ, ਵੀਡੀਓ ਪਾ ਕੇ ਉਹਨਾਂ ਦਾ ਅਕਾਊਂਟ ਨੰਬਰ ਦਿੱਤਾ ਵੀ ਇਹ ਬੱਚੀ ਦੀ ਹੈਲਪ ਕਰੋ। ਉਹ ਮੇਰੇ ਕੋਲ ਪਹਿਲਾਂ ਆਏ ਸੀ, ਮੈਂ ਕਲੀਅਰ ਕੀਤਾ ਕਿ ਸਾਡੀ ਪੰਚਾਇਤ ਕੋਲ ਨਾ ਤਾਂ ਕੋਈ ਅਥਾਰਟੀ ਇਦਾਂ ਦੀ ਮਦਦ ਕਰਨ ਦੀ, ਨਾ ਸਾਡੇ ਕੋਲ ਕੋਈ ਇਨਕਮ ਸੋਰਸ ਹੈਗਾ ਕਿ ਅਸੀਂ ਕਰ ਸਕੀਏ। ਦਿਲ ਬਹੁਤ ਕਰਦਾ, ਲੇਕਿਨ ਸਾਡੇ ਕੋਲ ਇਨਕਮ ਸੋਰਸ ਹੀ ਹੈ ਨਹੀਂ।
ਮੈਨੂੰ ਵੀ ਫੋਨ ਆਇਆ ਸੀ ਉਹਨਾਂ ਦਾ।
ਔਰ ਨਾ ਅਸੀਂ ਆਪ ਖੁਦ ਇੰਨੇ ਜੋਗੇ ਆ, ਘਰੋਂ ਇੰਨੇ ਸਮਰੱਥ ਹਾਂ ਕਿ ਅਸੀਂ ਇੰਨਾ ਮਦਦ ਕਿਸੇ ਦੀ ਕਰ ਸਕੀਏ।
ਵੀ 5-7 ਲੱਖ ਖਰਚ ਦੀਏ, ਕੋਈ ਫਰਕ ਨਾ ਪਵੇ।
ਤੇ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਘਰ ਪਹੁੰਚਦੇ ਪਹੁੰਚਦੇ ਹੈਲਪ ਦੇ ਫੋਨ ਆਉਣ ਲੱਗ ਪਏ ਔਰ 71,000 ਰੁਪਈਆ ਜਿਹੜਾ ਉਹਦੀ ਹੈਲਪ ਲਈ ਆ ਗਿਆ।
ਆ ਗਿਆ ਆ ਉਸ।
ਤੇ ਸ਼ੁੱਕਰਵਾਰ ਨੂੰ ਮੈਂ ਤੁਹਾਨੂੰ ਦੱਸ ਦਵਾਂ, ਸ੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਉਹ ਐਡਮਿਟ ਆ ਜੀ। ਮੈਂ ਕੱਲ੍ਹ ਨੂੰ ਉੱਥੇ ਜਾਣਾ ਸ਼ਾਮ ਨੂੰ, ਪਰਸੋਂ ਨੂੰ ਉਹਦਾ ਆਪਰੇਸ਼ਨ ਆ।
ਠੀਕ ਹੈ, ਉਹ ਮਾਇਆ ਉਹਨਾਂ ਨੂੰ ਦੇ ਆਉਣੀ ਆ।
ਬਿਲਕੁਲ ਜੀ, ਬਿਲਕੁਲ। ਹੁਣ ਪਰਸੋਂ ਨੂੰ ਉਹਨਾਂ ਦਾ ਉਹ ਗੁੜੀਆ ਦਾ ਆਪਰੇਸ਼ਨ ਆ ਨਾ।
ਵੀ ਧੰਨਵਾਦ ਆ ਵੀ ਜਿਹੜੇ ਵੀਰਾਂ ਨੇ ਏਦਾਂ ਪਿੰਡ ਦੀ ਧੀ ਸੀ, ਫੇਰ ਉਹਦਾ ਬਾਂਹ ਫੜੀ ਆ।
ਉੱਥੇ ਜਾ ਕੇ ਵੀ ਦੱਸਾਂਗਾ ਬਈ ਇਹ ਜਿਹੜੇ, ਮੈਂ ਤੁਹਾਨੂੰ ਇੱਥੇ ਵੀ ਦੱਸ ਦਿੰਦਾ ਕਿ ਉਹਦੇ ਵਿੱਚ ਸਾਡੇ ਇੱਕ ਜਵਾਈ ਭਾਜੀ ਆ, ਉਹਨਾਂ ਨੇ ਮਦਦ ਕੀਤੀ ਆ। ਸਰਦਾਰ ਮੇਜਰ ਸਿੰਘ ਜੀ, ਉਹਨਾਂ ਦਾ ਬੇਟਾ ਆਪਣਾ ਜਿਹੜਾ ਮਨੀ, ਉਹਨੇ ਵੀ ਮਦਦ ਕੀਤੀ ਆ। ਇੱਕ ਮੇਰੇ ਦਰਸ਼ਨ, ਹਾਂਜੀ, ਆਪਾਂ ਉਹ ਨਾਮ ਉਹਦਾ ਮਨਪ੍ਰੀਤ ਆ, ਮਨੀ ਵੀ ਕਹਿੰਦੇ ਤੇ ਇੱਕ ਮੇਰੇ ਚਾਚਾ ਜੀ ਆ ਮੇਰੇ ਪਰਿਵਾਰ ਚੋਂ, ਹਨਾ, ਮੇਰੇ ਗੋਂਦੀ ਚਾਚਾ ਜੀ, ਉਹਨਾਂ ਦੇ ਵੱਡੇ ਭਰਾ ਅਮਰੀਕ ਸਿੰਘ ਜੀ ਅਮਰੀਕਾ ਤੋਂ, ਉਹਨਾਂ ਨੇ ਹੈਲਪ ਕੀਤੀ ਆ, ਹਨਾ, 50,000 ਰੁਪਏ ਉਹਨਾਂ ਨੇ ਭੇਜਿਆ।
ਦਰਸ਼ਨ, ਦਰਸ਼ਨ। ਮਨੀ ਵੀ ਕਹਿੰਦੇ ਆ। ਠੀਕ।
ਇਦਾਂ ਜਦੋਂ ਤੁਸੀਂ ਆਪਣਾ ਇਹਨਾਂ ਦੋਨਾਂ ਭਰਾਵਾਂ ਨੇ, ਜਵਾਈ ਭਾਜੀ ਨੇ, ਦਰਸ਼ਨ ਭਾਜੀ ਨੇ 10-10 ਹਜ਼ਾਰ ਰੁਪਏ ਭੇਜਿਆ, ਤੇ ਜਦੋਂ ਤੁਸੀਂ ਕਿਸੇ ਦੀ ਇਦਾਂ ਕਰਦੇ ਆ, ਔਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਪਰਮਾਤਮਾ ਬਹੁਤ ਦਿੰਦਾ ਫਿਰ। ਔਰ ਪੈਸਾ ਬਹੁਤ ਲੋਕਾਂ ਕੋਲ ਹੈਗਾ, ਜਿਹੜੀ ਪੈਸਾ ਦਾਨ ਪੁੰਨ ਕਰਨ ਦੀ ਹੈ ਨਾ ਸਮਰੱਥਾ, ਸ਼ਕਤੀ, ਉਹ ਵੀ ਰੱਬ ਕਿਸੇ ਕਿਸੇ ਹਿੱਸੇ ਦਿੰਦਾ।
ਲੋਕ ਸਰਪੰਚ ਸਾਹਿਬ ਡਰਦੇ ਨਹੀਂ ਦਿੰਦੇ ਹੈਗੇ ਵੀ ਸਾਡਾ ਪੈਸਾ ਸਹੀ ਲੱਗੂਗਾ, ਗਲਤ ਲੱਗੂਗਾ।
ਇਸ ਗੱਲ ਤੇ ਮੈਨੂੰ ਵੀ ਬਹੁਤ ਫੋਨ ਆਏ, ਇਸ ਗੱਲ ਤੇ ਮੈਨੂੰ ਵੀ ਬਹੁਤ ਫੋਨ ਕਾਲ ਆਈਆਂ। ਔਰ ਮੈਂ ਉਹਨਾਂ ਦਾ ਅਕਾਊਂਟ ਨੰਬਰ ਦਿੱਤਾ ਸੀ, ਤੁਹਾਨੂੰ ਦੱਸਦਾ, ਮੈਂ ਉਹਨਾਂ ਦਾ ਇੱਕ ਪਰਿਵਾਰ ਦਾ ਅਕਾਊਂਟ ਨੰਬਰ ਦਿੱਤਾ ਸੀਗਾ ਤੇ ਉਹਦੇ ਵਿੱਚੋਂ ਚਲੋ ਕਈਆਂ, ਕਿਸੇ ਨੇ ਮੈਨੂੰ ਸਿੱਧੇ ਭੇਜ ਦਿੱਤੇ, ਕਿਸੇ ਨੇ ਅਕਾਊਂਟ 'ਚ ਭੇਜ ਦਿੱਤੇ, ਪਰ ਮੈਂ ਉਸ ਪਰਿਵਾਰ ਨੂੰ ਕਿਹਾ, ਹੁਣ ਵੀ ਮੇਰੀ ਗੱਲ ਹੁੰਦੀ ਉਹਨਾਂ ਨਾਲ ਜਦੋਂ ਵੀ, ਕਿ ਤੁਸੀਂ ਇੱਕ ਇੱਕ ਬਿੱਲ ਜਿਹੜਾ ਆਪਣਾ ਦਵਾਈ ਦਾ, ਐਡਮਿਟ ਦਾ, ਉਹ ਸਾਂਭ ਕੇ ਰੱਖਣਾ।
ਉਹਦੀ ਵੀਡੀਓ ਬਣਾ ਕੇ ਪਾ ਦਿਓ
ਬਿਲਕੁਲ, ਆਪਾਂ ਅਖੀਰ ਤੇ ਵੀਡੀਓ, ਜਿਹੜਾ ਬੰਦਾ ਸੇਵਾ ਭਾਵਨਾ ਨਾਲ ਭੇਜ ਰਿਹਾ, ਉਹਨੂੰ ਵੀ ਪਤਾ ਲੱਗੇ ਕਿ ਮੇਰਾ ਪੈਸਾ ਜਿਹੜਾ ਸਹੀ ਜਗ੍ਹਾ ਦੇ ਉੱਤੇ ਲੱਗ ਗਿਆ। ਔਰ ਮੈਂ ਇੱਕ ਅਖੀਰ 'ਚ ਇਹ ਵੀ ਕਹੂੰਗਾ ਕਿ ਮਹਾਰਾਜ ਉਹਨਾਂ ਨੂੰ ਬਹੁਤਾ ਦੇਵੇ, ਜਿਹੜੇ ਹੈਲਪ ਕਰਦੇ ਪਏ ਨਾ, ਗੁਰੂ ਮਹਾਰਾਜ ਉਹਨਾਂ ਨੂੰ ਬਹੁਤਾ ਦੇਵੇ। ਔਰ ਇਹ ਤੋਂ ਜਦੋਂ ਆਪਾਂ ਉਹਦਾ ਬੱਚੀ ਦਾ ਇਲਾਜ ਹੋਊਗਾ, ਜਿਨ੍ਹਾਂ ਦੇ ਪੈਸੇ ਚੰਗੇ ਪਾਸੇ ਲੱਗ ਗਏ, ਜਿਹੜੇ ਹੋਰ ਵੀਰ ਭਰਾ ਪਿੰਡ ਦੇ NRI ਉਹ ਦੇਖਣਗੇ, ਉਹਨਾਂ ਨੂੰ ਪਤਾ ਲੱਗੂਗਾ। ਅੱਜ ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਆ ਕਿ ਅਸੀਂ ਆਹ ਕਰਨਾ, ਅਸੀਂ ਆਹ ਕਰਨਾ। ਮੈਂ ਉਹਨਾਂ ਨੂੰ ਕਹਿੰਦਾ ਧੰਨਵਾਦ ਆ ਤੁਹਾਡਾ ਬਹੁਤ ਬਹੁਤ, ਸਾਨੂੰ ਪਹਿਲਾਂ ਸਰਕਾਰ ਤੋਂ ਕੰਮ ਕਰਾਉਣ ਦਿਓ, ਜਿੱਥੇ ਅਸੀਂ ਅੜ ਜਾਵਾਂਗੇ, ਖੜ ਜਾਵਾਂਗੇ, ਫੇਰ ਅਸੀਂ ਤੁਹਾਨੂੰ ਹੀ ਬੇਨਤੀ ਕਰਨੀ ਵੀ ਭਾਈ ਆ ਜਾਓ, ਦਿਓ ਸਾਥ, ਆਪਾਂ ਇੱਥੇ ਕੁ ਖੜ ਗਏ ਆ ਨਾ। ਤੇ ਬਿਲਕੁਲ, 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 ਰਲ ਮਿਲ ਕੇ।
ਰਲ ਮਿਲ ਕੇ ਹੀ ਆ। ਜਿਹੜੇ ਰਹਿੰਦੇ ਕਾਰਜ। ਹਾਂਜੀ ਅੰਕਲ ਜੀ, ਤੁਸੀਂ ਆਪਣੇ ਜਿੱਦਾਂ ਉਮਰ ਦੇ ਵਿੱਚ ਬਹੁਤ ਪੰਚਾਇਤਾਂ ਦੇਖ ਲਈਆਂ ਹੋਊਗੀਆਂ, ਸਰਪੰਚਾਂ ਨੇ ਚਲੋ ਆਪਣੇ ਤੌਰ ਤੇ ਸਮਰੱਥਾ ਅਨੁਸਾਰ ਕੰਮ ਵੀ ਕਰਾਏ ਆ, ਤੇ ਇਹ ਸਰਪੰਚ, ਨੌਜਵਾਨ ਸਰਪੰਚ ਬਾਰੇ ਕੀ ਕਹਿਣਾ ਚਾਹੁੰਦੇ ਆ? ਕਿੱਦਾਂ ਲੱਗਾ ਤੁਹਾਨੂੰ ਕੰਮ?
ਉਹ ਸਾਰਿਆਂ ਨਾਲੋਂ ਵਧੀਆ ਕੰਮ ਕਰਨਾ ਸਰਪੰਚ ਨੇ, ਸਮਝੇ ਨਹੀਂ, ਸਲਾਹ ਨਾਲ ਕਰਦਾ ਆ।
ਬਾਕੀ ਦੇਖਭਾਲ ਵੀ ਹੈਗਾ, ਬਾਕੀ ਕੰਮ ਬਾਰ-ਬਾਰ ਨਾ ਹੋਵੇ, ਇੱਕ ਵਾਰ ਹੋ ਜਾਵੇ ਕੰਮ ਯਾਰ, ਠੀਕ ਨਹੀਂ?
ਮਤਲਬ ਜਿਹੜਾ ਇੱਕ ਵਾਰੀ ਕੰਮ ਹੋ ਗਿਆ, ਉਹਨੂੰ ਦੁਬਾਰਾ ਨਾ ਛੇੜਨਾ
ਦੁਬਾਰਾ ਨਾ ਹੋਵੇ, ਦੁਬਾਰਾ ਨਾ ਹੋਵੇ।
ਠੀਕ ਹੈ ਦੋਸਤੋ। ਹਾਂਜੀ ਵਾਲੀਆ ਸਾਹਿਬ, ਡਟੇ ਆ ਪੂਰੇ ਜੀ?
ਬਿਲਕੁਲ, ਬਿਲਕੁਲ। ਇਹ ਵਾਰਡ ਨੰਬਰ 8 ਦੀ ਅੰਡਰਗਰਾਉਂਡ ਸੀਵਰੇਜ ਪੈ ਰਿਹਾ ਜੀ। ਇਹ ਕਾਫੀ ਦੇਰ ਤੇ ਸਾਡੇ ਦੁਕਾਨਦਾਰ ਭਰਾਵਾਂ ਦੀ ਮੰਗ ਸੀਗੀ। ਅਸੀਂ ਸਰਪੰਚ ਸਾਹਿਬ ਨਾਲ ਕਹਿ ਕੇ, ਗੱਲਬਾਤ ਕਰਕੇ ਇਹਨਾਂ ਨੇ ਮਤਾ ਪਵਾਇਆ ਤੇ ਅੱਜ ਉਹ ਕੰਮ ਚੱਲਦਾ। ਇਹ ਸਰਪੰਚ ਸਾਹਿਬ, ਕਿੰਨੇ ਫੁੱਟ ਪਾਈਪ ਲਾਈਨ?
ਸੜਕ ਦੀ ਚੌੜਾਈ ਬਣ ਗਈ ਨਾ।
ਇਹ 240 ਫੁੱਟ ਆ ਜੀ।
240 ਫੁੱਟ ਪਾਈਪ।
240 ਫੁੱਟ ਆ। ਸਾਡੇ ਜਿੰਨੀ ਵੀ ਪੰਚਾਇਤ ਆ, ਉਹਨਾਂ ਨੂੰ ਮੈਂ ਪਹਿਲੇ ਦਿਨ ਹੀ ਕਿਹਾ ਸੀ ਵੀ ਤੁਸੀਂ ਆਪਣੇ ਆਪਣੇ ਵਾਰਡਾਂ ਦੇ ਕੰਮ ਆਇਡੈਂਟੀਫਾਈ ਕਰ ਲਓ, ਆਪਾਂ ਕੋਈ ਨਹੀਂ ਛੱਡਣਾ। ਕਿਉਂਕਿ ਆਪਾਂ ਜਿਹੜੀ ਗੱਲ ਪਹਿਲੇ ਦਿਨ ਕਹੀ ਸੀ, ਮੇਰਾ ਪਿੰਡ ਮੇਰਾ ਪਰਿਵਾਰ। ਅਸੀਂ ਕਿਤੇ ਵੀ ਜਾਂਦੇ ਹਾਂ, ਅਸੀਂ ਵਾਰਡਬੰਦੀ ਦਾ ਨਾਂ ਹੀ ਲੈਂਦੇ ਆ। ਮੈਂ ਜਿਹੜੀ ਹੌਦੀਆਂ ਵਾਲੀ ਗੱਲ ਕਹੀ ਸੀ ਨਾ, ਮੈਂ ਤੁਹਾਨੂੰ ਇੱਕ ਉਹ ਵਿੱਚ ਆਪਣੀ ਗੱਲ ਰਹਿ ਗਈ। ਵਾਲੀਆ ਸਾਹਿਬ ਨੂੰ ਪਤਾ ਵੀ ਅਸੀਂ ਸਭ ਤੋਂ ਪਹਿਲਾਂ ਹੌਦੀਆਂ ਦਾ ਕੰਮ ਵੀ ਇਸੇ ਵਾਰਡ 'ਚ ਸ਼ੁਰੂ ਕੀਤਾ। ਫਿਰ ਵਿੱਚ ਹੋਲੀ ਆ ਗਈ, ਉਸ ਤੋਂ ਬਾਅਦ ਅਸੀਂ ਬਾਜ਼ਾਰ ਵਿੱਚ ਚਲੇ ਗਏ, ਹੌਦੀ ਆ ਗਈ। ਚਲੋ ਆਪਣੇ ਪਿੰਡ ਹੋਲੀ ਪਿੰਡ 'ਚ ਖੇਡੀ ਜਾਂਦੀ ਆ, ਪਰਕਰਮਾ ਹੁੰਦੀ ਆ, ਮਹੰਤ ਜੀ ਕਰਦੇ ਆ, ਉਹਦੇ ਕਰਕੇ ਆਪਾਂ ਫਿਰ ਜਿਹੜਾ ਬਾਹਰ ਕਲੋਨੀ 'ਚ ਚਲੇ ਗਏ ਸੀ। ਤੇ ਉਦੋਂ ਤੋਂ ਲੈ ਕੇ ਮਤਲਬ ਲਗਾਤਾਰ ਅੱਜ ਸਾਡੇ 22-23 ਦਿਨ ਹੋ ਗਏ ਆ। ਰੋਜ਼ ਦੀ ਸਾਡੀ ਐਵਰੇਜ ਜਿਹੜੀ ਆ 8 ਤੋਂ 10 ਤੋਂ 14 ਹੌਦੀਆਂ ਦੀ ਆ। ਅਸੀਂ ਜਿੱਥੇ ਗਲੀਆਂ ਜਿਹੜੀਆਂ 5 ਫੁੱਟ ਦੀਆਂ, 4 ਫੁੱਟ ਦੀਆਂ, ਹਰ ਇੱਕ ਹੌਦੀ ਸਾਫ਼ ਕਰਦੇ ਪਏ। ਕੋਈ 12 ਸਾਲ ਤੋਂ ਸੀਵਰੇਜ ਪਿਆ, ਪਹਿਲੇ ਪੰਚਾਇਤਾਂ ਵੱਲੋਂ ਪਾਇਆ ਗਿਆ ਸਾਰਿਆਂ ਨੇ, ਜਿਨ੍ਹਾਂ ਜਿਨ੍ਹਾਂ ਦਾ ਜਿਹੜਾ ਕਾਰਜਕਾਲ ਰਿਹਾ, ਉਹਨਾਂ ਨੇ ਜਿੰਨੇ ਜੋਗੇ ਸੀਗੇ ਉਹਨਾਂ ਨੇ ਕੀਤਾ। ਹੋ ਸਕਦਾ ਅੱਜ ਸਾਰਾ ਕੁਝ ਕਰਨਾ ਪੈਂਦਾ ਤਾਂ ਆਪਾਂ ਕਿੱਥੋਂ ਕਿੱਥੋਂ ਸ਼ੁਰੂ ਕਰਦੇ ਹਾਂ। ਉਹਨਾਂ ਦਾ ਵੀ ਧੰਨਵਾਦ, ਉਹਨਾਂ ਨੇ ਕੀਤਾ। ਅੱਜ ਅਸੀਂ ਉਹਦੀ ਸਫਾਈ ਕਰਾ ਰਹੇ ਹਾਂ ਪ੍ਰੋਪਰ। ਜਦੋਂ ਸਾਡੀਆਂ ਉਹ ਗਲੀਆਂ ਦੀ ਸਫਾਈ ਹੋ ਗਈ, ਫਿਰ ਅਸੀਂ ਬਾਹਰ ਜਿਹੜੀ ਮੇਨ ਲਾਈਨ ਆ, ਸਤਿ ਸ਼੍ਰੀ ਅਕਾਲ ਜੀ, ਜਿਹੜੀ ਬਾਹਰ ਮੇਨ ਲਾਈਨ ਆ, ਉਹ ਸੁਪਰ ਸੈਕਸ਼ਨ ਮਸ਼ੀਨ ਮੰਗਾ ਕੇ ਅਸੀਂ ਸਫਾਈ ਕਰਾਂਗੇ, ਤਾਂ ਜੋ ਬਰਸਾਤ ਵਾਲੇ ਟਾਈਮ ਦੇ ਵਿੱਚ ਸਾਨੂੰ ਕੋਈ ਵੀ ਦਿੱਕਤ, ਪਾਣੀ ਕਿਤੇ ਪਿੰਡ 'ਚ ਖੜਦਾ, ਉਹ ਕਿਤੇ ਵੀ ਦਿੱਕਤ ਨਾ ਆਵੇ। ਮੈਂ ਸਾਰੇ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ, ਜਿਹੜੀ ਬੇਨਤੀ ਕਰਨੀ ਸੀ ਕਿ ਤੁਸੀਂ ਵੀ ਆਪਣੇ ਪਿੰਡ ਦੀਆਂ ਸਾਰੀਆਂ ਹੌਦੀਆਂ ਸਾਫ਼ ਕਰਾਓ, ਕੋਈ ਜ਼ਿਆਦਾ ਖਰਚਾ ਵੈਸੇ ਵੀ ਭਾਜੀ ਮੈਂ ਤੁਹਾਨੂੰ ਦੱਸਦਾ, ਅਸੀਂ ਮਤਲਬ ਗਲੀਆਂ ਨਾਲੀਆਂ ਇਹ ਬਣਾਈ ਜਾਂਦੇ, ਪਾਈ ਜਾਂਦੇ, ਸਫਾਈ ਵਾਲੇ ਪਾਸੇ ਕਿਸੇ ਦਾ ਧਿਆਨ ਨਹੀਂ ਗਿਆ, ਕਿਉਂਕਿ ਕਈਆਂ ਨੂੰ ਲੱਗਦਾ ਛੋਟਾ ਕੰਮ ਆ।
ਮੂਹਰੇ ਬਰਸਾਤ ਵੀ ਆ ਜਾਣੀ ਆ।
ਜੇ ਅਸੀਂ ਇਹਨੂੰ, ਇਹ ਸਭ ਤੋਂ ਵੱਡਾ ਕੰਮ ਆ, ਇਹ ਵੱਡਾ ਕੰਮ ਆ।
ਵਿੱਚੇ ਫਲੱਸ਼ ਚੱਲਦੀ ਆ, ਸਾਰਾ ਪੈਸੇ ਵੱਡਾ ਕੰਮ ਆ।
ਜੇ ਅਸੀਂ ਇਹਨੂੰ ਮੇਨਟੇਨ ਨਹੀਂ ਰੱਖਾਂਗੇ, ਤੁਸੀਂ ਪਾਈਪ, ਕਈ ਬੰਦੇ ਪਤਾ ਕਹਿੰਦੇ ਪਾਈਪ ਵੱਡਾ ਪਾ ਦਿਓ, ਪਾਈਪ ਭਾਵੇਂ ਤੁਸੀਂ 10 ਇੰਚੀ ਪਾ ਦਿਓ, ਭਾਵੇਂ 20 ਪਾ ਦਿਓ ਤੇ ਭਾਵੇਂ 30 ਪਾ ਦਿਓ, ਜੇ ਸਫਾਈ ਨਹੀਂ ਕਰਦੇ ਨਾ, ਮੇਨਟੇਨ ਕਰਦੇ, ਉਹਨੇ ਕੰਮ ਹੀ ਨਹੀਂ ਕਰਨਾ।
ਉਹ ਕੰਮ ਹੀ ਨਹੀਂ ਕਰਨਾ।
ਪਾਣੀ ਇੱਕ ਇਦਾਂ ਦੀ ਚੀਜ਼ ਆ ਜਿਹੜੀ ਆਪਣਾ ਰਸਤਾ ਆਪਣੇ ਆਪ ਬਣਾਉਂਦੀ, ਚਾਹੇ ਉਹ ਗੰਦਾ ਪਾਣੀ ਆ, ਚਾਹੇ ਉਹ ਸਾਫ਼ ਪਾਣੀ ਆ। ਪਾਣੀ ਨਹੀਂ ਰੁਕਦਾ ਕਦੀ ਵੀ। ਉਹਨੂੰ ਜਦੋਂ ਤੁਸੀਂ ਉਹਦੇ ਵਿੱਚ ਕਚਰਾ ਸੁੱਟਦੇ ਆ, ਫਿਰ ਉਹ ਪਾਣੀ ਰੁਕਣਾ ਸ਼ੁਰੂ ਹੁੰਦਾ। ਮੈਂ ਸਾਰੇ ਸਰਪੰਚ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਆਪਣੇ ਪਿੰਡ ਦੇ ਵਿੱਚ ਸੀਵਰੇਜ ਦੀ ਸਫਾਈ ਜ਼ਰੂਰ ਕਰਾਵੋ, ਤੁਹਾਨੂੰ ਅਗਾਂਹ ਦਿੱਕਤ ਪਰੇਸ਼ਾਨੀ ਨਹੀਂ ਆਊਗੀ। ਜੇ ਤੁਸੀਂ ਉਹਨੂੰ ਨਹੀਂ ਕਰਦੇ, ਉਹ ਪਾਣੀ ਦੇ ਨਾਲ, ਬਲੋਕੇਜ ਦੇ ਨਾਲ ਫਿਰ ਗਲੀਆਂ ਵੀ ਨੁਕਸਾਨ ਹੁੰਦੀਆਂ। ਦੁਬਾਰਾ ਦੁਬਾਰਾ ਆਪਾਂ ਗਲੀਆਂ ਹੀ ਬਣਾਈ ਜਾਂਦੇ ਯਾਰ 75 ਸਾਲ ਤੋਂ। ਆਪਾਂ ਥੋੜ੍ਹਾ ਅੱਗੇ ਵਧੀਏ, ਇਹਨਾਂ ਨੂੰ ਛੱਡ ਕੇ ਹੋਰ ਕੰਮ ਵੀ ਆਪਾਂ ਬਹੁਤ ਕਰਨੇ ਆ।
ਬਹੁਤ ਆ, ਪਿੰਡ 'ਚ ਕਈ ਕੰਮ ਕਰਨ ਵਾਲੇ ਹੁੰਦੇ ਆ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ।
ਤਾਂ thank you ਜੀ।
ਇਹ ਵੀਡੀਓ ਦੇ ਨਾਲ ਹਨਾ ਸਾਡੇ ਸਾਰੇ NRI ਭਰਾਵਾਂ ਨੂੰ ਪਤਾ ਲੱਗਦਾ।
ਇਹ ਅਸੀਂ ਵੀਡੀਓ ਭਰਾ ਤੇਰੀ ਤਾਂ ਪਾਉਂਦੇ, ਤੈਨੂੰ ਪੋਜ਼ਿਟਿਵ ਐਨਰਜੀ ਦੇਣ ਨੂੰ। ਜਦੋਂ ਚੰਗਾ ਕੋਈ ਕੰਮ ਕਰਦਾ, ਉਹਨੂੰ ਐਪਰੀਸ਼ੀਏਟ ਕਰਨਾ ਸਾਡਾ ਫਰਜ਼ ਬਣਦਾ।
ਸਾਰੇ ਭਰਾ ਸਾਥ ਦੇ ਰਹੇ ਆ।
ਅਸੀਂ ਜਿੰਨੇ ਜੋਗੇ ਹੈਗੇ ਆ, ਲੱਗੇ ਆ।
ਇੱਕ ਗੱਲ ਹੋਰ ਕਹਿਣਾ ਕਿ ਪਿੰਡ ਦੇ ਵਿੱਚ ਜਦੋਂ ਆਪਾਂ ਇਦਾਂ ਕੰਮ ਕਰਦੇ, ਸਾਡਾ ਸਾਰਾ ਸਹਿਯੋਗ ਕਰਿਓ। ਨਾ ਸਾਡੇ ਮਨ ਵਿੱਚ ਕੋਈ ਪਾਰਟੀਬਾਜ਼ੀ ਦੀ ਭਾਵਨਾ ਹੈਗੀ ਆ, ਨਾ ਤੁਸੀਂ ਰੱਖੋ। ਆਪਾਂ ਪਿੰਡ ਨੂੰ ਸਵਰਗ ਬਣਾਉਣਾ, ਸਾਥ ਦਿਓ ਸਾਰੇ ਜਾਣੇ ਬਸ। ਬਹੁਤ ਬਹੁਤ ਧੰਨਵਾਦ।
ਸਾਰੇ ਮੁੰਡੇ ਰਲ ਕੇ ਬਈ ਆਹ ਕਾਰਜ ਜਿਹੜੇ ਹੁੰਦੇ ਆ ਤੇ ਇੱਥੇ ਮੁੜ ਕੇ ਕਹਿੰਦੇ ਆ ਵੀ ਇੰਟਰਲੌਕ ਲੱਗ ਜਾਣੀ ਆ ਸਾਰੇ। ਵਧੀਆ ਕਾਰਜ ਆ ਬਈ, ਮਾਲਕ ਸਾਰਿਆਂ ਨੂੰ ਵਧੀਆ ਸੋਚ ਬਖਸ਼ੇ ਤਾਂ ਕਿ ਜਿਹੜੇ ਪਿੰਡਾਂ ਦੇ ਕਾਰਜ ਆ ਉਹ ਵੀ ਵਧੀਆ ਤਰੀਕੇ ਨਾਲ ਚੱਲਦੇ ਰਹਿਣ। ਤੇ ਬਹੁਤ ਬਹੁਤ ਧੰਨਵਾਦ ਆ ਜੀ। ਇੱਧਰ ਸਹਿਯੋਗੀ ਵੀਰ ਵੀ ਨਾਲ ਪਹੁੰਚੇ ਆ, ਵਾਲੀਆ ਸਾਹਿਬ ਵੀ ਆਏ ਆ। ਤੇ ਆਹ ਮੁੰਡਾ ਕਿੱਦਾਂ ਜੀ? ਹੋਰ ਠੀਕ ਠਾਕ ਜੀ? ਵਧੀਆ, ਚੜ੍ਹਦੀ ਕਲਾ ਜੀ। ਹਾਂਜੀ, ਇਹ ਭਾਜੀ, ਇਹ ਆਉਣ ਵਾਲੇ ਸਰਪੰਚ ਆ ਸਾਡੇ ਪਿੰਡ ਦੇ। ਭਾਜੀ, ਤੁਸੀਂ ਕੀ ਕਰੋਗੇ ਪਿੰਡ ਲਈ? ਭਾਜੀ ਦੱਸ, ਦੱਸ ਦੇ ਯਾਰ, ਲੈ ਉਦਾਂ ਇੰਨੀਆਂ ਗੱਲਾਂ ਮਾਰਦਾ, ਦੱਸ ਦੇ ਕੀ ਕਰੂੰਗਾ?
ਜੋ ਸੀਵਰੇਜ ਦੇ ਵਿੱਚ ਸੀਵਰੇਜ ਪੈਂਦੇ ਆ।
ਹਾਂ।
ਸੀਵਰੇਜ ਪੈ ਜਾਊਗੇ।
ਅਸੀਂ ਪੱਟੇ ਜਾਣਗੇ।
ਸੀਵਰੇਜ ਨਹੀਂ, ਸੀਵਰੇਜ ਪਾਉਣੇ ਆ ਕਿ ਸੀਵਰੇਜ ਪੱਟਣੇ ਆ ਤੂੰ? ਹੈਂ? ਪੱਟ ਕੇ ਪਾਵਾਂਗੇ, ਸਹੀ ਗੱਲ ਆ। ਇਹ ਮੁੰਡਾ ਯਾਰ ਆਉਣ ਵਾਲਾ ਸਰਪੰਚ ਆ ਸਾਡੇ ਪਿੰਡ।
ਬਾਬਾ ਨੇ ਅੱਜ ਤੋੜੇ ਮਾਰੇ ਸੀ।
ਕੀ ਮਾਰੇ ਸੀ?
ਤੋੜੇ।
ਕਿਉਂ?
ਆ ਰਿਹਾ, ਆ ਰਿਹਾ, ਅਭੀ ਅਭੀ ਸੀ।
ਓਏ।
ਲੈ ਯਾਰ, ਪਿੰਡ ਦਾ ਇੰਨਾ ਸੀਰੀਅਸ ਮੁੱਦਾ ਚੱਲਦਾ, ਤੂੰ ਵਿੱਚ ਸ਼ਿਕਾਇਤਾਂ ਲਾਉਣ ਲੱਗ ਪਿਆ, ਸਰਪੰਚ ਨੂੰ ਲਾਉਂਦਾ ਵਾ। ਆ ਦੇਖ ਲਓ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਵੀ।
ਪੈਰ ਤੇ ਕੀ ਹੋਇਆ?
ਪੈਰ ਤੇ ਕੋਈ ਪਾਪ ਕੀਤਾ, ਮੂਹਰੇ ਆ ਗਿਆ ਭਾਬੀ। ਆਹ ਦੇਖ ਲਓ ਜੀ, ਇਸ ਵੇਲੇ ਇਹ ਜਿੱਦਾਂ ਭਾਈਚਾਰਾ ਸਾਰਾ ਹੀ ਤੇ ਵਧੀਆ ਤਰੀਕੇ ਨਾਲ ਕਾਰਜ ਚੱਲ ਰਿਹਾ ਵੀ। ਚੰਗੇ ਕੰਮਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ। ਗਾਂਹ ਤੋਂ ਨਾ ਜੇ ਕੋਈ ਸ਼ਿਕਾਇਤ ਆ, ਜਿੱਦਾਂ ਪੰਚਾਇਤ ਮੈਂਬਰ ਆ ਕੋਈ, ਉਹ ਤੰਗ ਕਰਦਾ ਤੈਨੂੰ, ਉਹਨੂੰ ਲਿਖਤੀ ਰੂਪ ਵਿੱਚ ਪੰਚ ਨੂੰ ਦਿਓ ਆਪਣੇ ਨੂੰ, ਸਰਪੰਚ ਨੂੰ ਦਿਓ। ਤੇ ਜੇ ਉਹ ਬਾਹਲੀ ਗੱਲ ਆ, ਬਾਹਲਾ ਹੀ ਜ਼ਿਆਦਾ ਕੰਮ ਖਰਾਬ ਹੋ ਜਾਵੇ, ਫੇਰ ਆਪਣੇ ਥਾਣਾ ਵੀ ਹੈਗਾ ਪਿੰਡ 'ਚ, ਹੈਂ, ਤੇ ਉੱਥੇ ਵੀ ਕੰਪਲੇਂਟ ਕਰ ਸਕਦੇ ਤੁਸੀਂ। ਤੇ ਇੱਕ ਉਹ ਜਿਹੜਾ ਬੱਚਿਆਂ ਦਾ ਹੁੰਦਾ ਆ, ਕੀ ਕਹਿੰਦੇ ਹੁੰਦੇ ਆ, ਤੇ ਉੱਥੇ ਵੀ ਤੁਸੀਂ ਬੱਚਿਆਂ ਵਾਲੇ ਥਾਣੇ 'ਚ ਵੀ ਕਰ ਸਕਦੇ ਆ, ਠੀਕ ਹੈ। ਤੈਨੂੰ ਤੰਗੀ ਪਰੇਸ਼ਾਨੀ, ਫੇਰ ਤੈਨੂੰ ਇਦਾਂ ਦੋ ਚਾਰ ਗਨਮੈਨ ਮਿਲ ਜਾਣੇ ਆ, ਤੇ ਫੇਰ ਗਨਮੈਨਾਂ ਨਾਲ ਇਦਾਂ ਘੁੰਮਿਆ ਕਰੀਂ, ਠੀਕ ਹੈ। ਹਾਂ, ਸਤਿ ਸ਼੍ਰੀ ਅਕਾਲ ਭੂਆ ਜੀ। ਚਲੋ ਠੀਕ ਹੈ ਦੋਸਤੋ, ਇੰਨੀਆਂ ਕੁ ਬੇਨਤੀਆਂ।